ਪਿਆਰੇ ਵਿਦਿਆਰਥੀਓ, ਅ, ਨਵੋਦਿਆ ਵਿਦਿਆਲਿਆ ਦੀ ਤਿਆਰੀ ਦੇ ਲਈ ਅੱਜ ਅਸੀਂ ਮੁੱਢਲੀਆਂ ਸੰਖਿਆਵਾਂ ਦੇ ਨਾਲ ਸੰਬੰਧਿਤ ਕੁਝ ਸਵਾਲਾਂ ਨੂੰ ਸਮਝਣ ਦਾ ਯਤਨ ਕਰਾਂਗੇ। ਮੁੱਢਲੀਆਂ ਸੰਖਿਆਵਾਂ ਇਸ ਕਰਕੇ ਕਰ ਰਹੇ ਹਾਂ ਆਪਾਂ ਕਿਉਂਕਿ ਤੁਹਾਡਾ ਜਿਹੜਾ ਸਿਲੇਬਸ ਹੈ ਗਣਿਤ ਦਾ, ਉਹਦੇ ਜੇ ਆਪਾਂ ਪਹਿਲੇ ਪਾਠ ਦੀ ਗੱਲ ਕਰੀਏ, ਪੰਜਵੀਂ ਸ਼੍ਰੇਣੀ ਦਾ ਜਿਹੜਾ ਗਣਿਤ ਹੈ, ਤਾਂ ਉਹ ਮੁੱਢਲੀਆਂ ਸੰਖਿਆਵਾਂ ਨਾਲ ਹੀ ਸੰਬੰਧਿਤ ਹੈ। ਪਹਿਲੀਆਂ ਇੱਕ ਦੋ ਐਕਸਰਸਾਈਜ਼ ਜਿਹੜੀਆਂ ਉਹਦੀਆਂ ਹੈਗੀਆਂ ਨੇ, ਜਿਹੜੇ ਇੱਕ ਤੋਂ ਦੋ ਅਭਿਆਸ ਹੈਗੇ ਨੇ, ਉਹ ਮੁੱਢਲੀਆਂ ਸੰਖਿਆਵਾਂ ਅਤੇ ਮੁੱਢਲੀਆਂ ਸੰਖਿਆਵਾਂ ਨਾਲ ਸੰਬੰਧਿਤ ਕਿਰਿਆਵਾਂ ਦੇ ਨਾਲ ਹੀ ਸੰਬੰਧਿਤ ਸਵਾਲ ਉਹ ਹੈਗੇ ਨੇ। ਉਹਨਾਂ ਨੂੰ ਅਸੀਂ ਨਵੋਦਿਆ ਦੇ ਵਿੱਚ ਕਿਸ ਤਰ੍ਹਾਂ ਦੇ ਸਵਾਲ ਆਉਂਦੇ ਨੇ ਮੁੱਢਲੀਆਂ ਸੰਖਿਆਵਾਂ ਨੂੰ ਲੈ ਕੇ, ਉਹਨਾਂ ਨੂੰ ਅੱਜ ਆਪਾਂ ਸਮਝਾਂਗੇ। ਅ, ਜਿਵੇਂ ਇਹਦੇ ਵਿੱਚ ਇੱਕ ਸਵਾਲ ਆਇਆ ਹੋਇਆ ਹੈਗਾ, ਦੋ ਲੱਖ ਦੋ ਹਜ਼ਾਰ ਅੰਕਾਂ ਵਿੱਚ ਕਿਵੇਂ ਲਿਖੇ ਜਾਂਦੇ ਹਨ? ਦੋ ਲੱਖ ਦੋ ਹਜ਼ਾਰ, ਦੋ ਲੱਖ ਦੋ ਹਜ਼ਾਰ ਅੰਕਾਂ ਵਿੱਚ ਕਿਵੇਂ ਲਿਖੇ ਜਾਂਦੇ ਹਨ? ਪਿਆਰੇ ਬੱਚਿਓ, ਬੜਾ ਸੌਖਾ ਤਰੀਕਾ ਹੁੰਦਾ ਇਹਦਾ। ਸਾਨੂੰ ਪਤਾ ਹੈ ਵੀ ਲੱਖ ਦੇ ਵਿੱਚ ਕੁੱਲ ਕਿੰਨੇ ਅੰਕ ਹੁੰਦੇ ਨੇ। ਜੇ ਅਸੀਂ ਇਹਨਾਂ ਨੂੰ ਸਥਾਨਕ ਮੁੱਲ ਸਾਰਣੀ ਦੇ ਅਨੁਸਾਰ ਵੀ ਸਮਝਣ ਦਾ ਯਤਨ ਕਰੀਏ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਸਭ ਤੋਂ ਪਹਿਲਾਂ ਸਾਡੇ ਹੈਗਾ ਦੋ ਲੱਖ। ਦੋ ਲੱਖ, ਦੋ ਦੇ ਨਾਲ ਪੰਜ ਜ਼ੀਰੋਆਂ, ਇਹ ਸਾਡਾ ਬਣ ਗਿਆ ਦੋ ਲੱਖ। ਦੋ ਹਜ਼ਾਰ, ਦੋ ਹਜ਼ਾਰ। ਜੇ ਆਪਾਂ ਇਹਨਾਂ ਦਾ ਜੋੜ ਲਾ ਕੇ ਵੀ ਦੇਖ ਲਈਏ ਤਾਂ ਵੀ ਇਹ ਸਾਡੀ ਸੰਖਿਆ ਬਣ ਜੇਗੀ ਦੋ ਲੱਖ ਦੋ ਹਜ਼ਾਰ। ਇਸ ਤਰ੍ਹਾਂ ਇਹ ਸੰਖਿਆ ਅੰਕਾਂ ਦੇ ਵਿੱਚ ਲਿਖੀ ਜਾਂਦੀ ਹੈ। ਇਹ ਜਿਹੜੇ ਮੈਂ ਅੱਜ ਸਵਾਲ ਤੁਹਾਨੂੰ ਕਰਵਾ ਰਿਹਾ, ਇਹ ਸਾਰੇ ਸਵਾਲ ਪਹਿਲਾਂ ਜਿਹੜੇ ਪੇਪਰ ਹੋਏ ਨੇ ਜਵਾਹਰ ਨਵੋਦਿਆ ਦੇ, ਉਹਨਾਂ ਦੇ ਵਿੱਚ ਆਏ ਹੋਏ ਨੇ। ਉਹਨਾਂ ਦੇ ਆਏ ਹੋਏ ਪੇਪਰਾਂ ਦੇ ਵਿੱਚੋਂ ਹੀ ਮੈਂ ਇਹ ਅੱਜ ਵਾਲੇ ਸਵਾਲ ਤੁਹਾਨੂੰ ਸਮਝਾ ਰਿਹਾ, ਤੁਹਾਨੂੰ ਦੱਸ ਰਿਹਾ। ਦੂਜਾ ਸਾਡਾ ਸਵਾਲ ਹੈ, ਛੇ ਅੰਕਾਂ ਦੀ ਛੋਟੀ ਤੋਂ ਛੋਟੀ ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚ ਕੀ ਭਿੰਨਤਾ ਹੋਵੇਗੀ? ਭਿੰਨਤਾ ਦਾ ਮਤਲਬ ਹੈ ਅੰਤਰ। ਕਿਹਦਾ ਕਿਹਦਾ? ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕੀ ਹੋਏਗੀ? ਕੀ ਹੋਏਗੀ? ਸਭ ਤੋਂ ਛੋਟਾ ਅੰਕ ਕਿਹੜਾ ਹੁੰਦਾ ਹੈ? ਇੱਕ ਅੰਕ ਦੀ ਇੱਕ ਤੇ ਦੋ ਅੰਕਾਂ ਦੀ ਇੱਕ ਦੇ ਨਾਲ ਜ਼ੀਰੋ। ਤੁਹਾਨੂੰ ਮੈਂ ਦੱਸਿਆ ਸੀਗਾ ਵੀ ਛੇ ਅੰਕ ਨੇ, ਏਕੇ ਦੇ ਨਾਲ ਪੰਜ ਜ਼ੀਰੋਆਂ ਲਵਾ ਲਗਾ ਦਿਓ, ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਇਹ ਬਣ ਜਾਵੇਗੀ ਤਿੰਨ, ਚਾਰ, ਪੰਜ। ਤੇ ਦੂਜਾ ਸਾਡੀ ਸਾਨੂੰ ਦਿੱਤਾ ਹੈਗਾ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਇੱਕ ਅੰਕ ਦੀ ਨੌਂ, ਦੋ ਅੰਕਾਂ ਦੀਆਂ ਦੋ ਨਾਏ ਨੜਿੰਨਵੇਂ, ਤਿੰਨ ਅੰਕਾਂ ਦੀਆਂ ਤਿੰਨ ਵਾਰੀ ਨੌਂ, ਨੌਂ ਸੌ ਨੜਿੰਨਵੇਂ ਤੇ ਚਾਰ ਅੰਕਾਂ ਦੀ ਚਾਰ ਵਾਰੀ ਨੌਂ। ਹਾਂਜੀ ਬੱਚਿਓ, ਹੁਣ ਆਪਾਂ ਇਹਦਾ ਭਿੰਨਤਾ ਕੱਢਣ ਲਈ ਘਟਾ ਕਰਾਂਗੇ। ਘਟਾ ਦੇ ਲਈ ਇਹ ਬਣ ਜਾਏਗਾ ਦਸ, ਦਸ ਚ ਨੌਂ ਕੱਢਿਆ ਇੱਕ, ਨੌਂ ਰਹਿ ਜਾਏਗਾ ਇਹ, ਨੌਂ ਚ ਨੌਂ ਕੱਢੀ ਜ਼ੀਰੋ, ਨੌਂ ਚ ਨੌਂ ਕੱਢੀ ਜ਼ੀਰੋ, ਨੌਂ ਚੋਂ ਨੌਂ ਕੱਢੀ ਜ਼ੀਰੋ ਤੇ ਇੱਥੇ ਦਸ ਦਾ ਰਹਿ ਜਾਏਗਾ ਨੌਂ, ਇੱਥੇ ਰਹਿ ਜਾਏਗਾ ਨੌਂ। ਨੱਬੇ ਹਜ਼ਾਰ ਇੱਕ ਇਹਨਾਂ ਦਾ ਜਿਹੜਾ ਅੰਤਰ ਹੈ, ਭਿੰਨਤਾ ਹੈ, ਉਹ ਆਏਗੀ। ਅਗਲਾ ਸਵਾਲ ਹੈ ਪਿਆਰੇ ਬੱਚਿਓ, ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਪੰਜ ਅੰਕਾਂ ਦੀ ਸੰਖਿਆ ਜੋ ਅੰਕਾਂ ਜ਼ੀਰੋ, ਤਿੰਨ, ਛੇ, ਸੱਤ ਅਤੇ ਨੌਂ ਨਾਲ ਬਣਦੀ ਹੈ, ਜਦੋਂ ਅੰਕ ਦੁਹਰਾਏ ਨਾ ਜਾਣ ਤਾਂ ਇਹਨਾਂ ਦਾ ਅੰਤਰ ਕੀ ਹੈ? ਠੀਕ ਹੈ, ਆਪਾਂ ਨੇ ਘਟਾਓ ਪਤਾ ਕਰਨਾ ਹੈ। ਸਾਨੂੰ ਅੰਕ ਦਿੱਤੇ ਨੇ ਜ਼ੀਰੋ, ਤਿੰਨ, ਛੇ, ਸੱਤ ਤੇ ਨੌਂ। ਕੋਈ ਵੀ ਅੰਕ ਨਹੀਂ ਦੁਹਰਾਣਾ। ਪੰਜ ਅੰਕਾਂ ਦੀ ਸਭ ਤੋਂ ਪਹਿਲਾਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਬਣਾਵਾਂਗੇ। ਵੱਡੀ ਤੋਂ ਵੱਡੀ ਸੰਖਿਆ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਵੱਡਾ ਅੰਕ ਲੈਂਦੇ ਆ ਨੌਂ, ਫਿਰ ਉਸ ਤੋਂ ਛੋਟਾ ਸੱਤ, ਫਿਰ ਉਸ ਤੋਂ ਛੋਟਾ ਛੇ, ਫਿਰ ਤਿੰਨ, ਫਿਰ ਜ਼ੀਰੋ। ਸਾਡੀ ਬਣ ਗਈ ਸਤਾਨਵੇਂ ਹਜ਼ਾਰ ਛੇ ਸੌ ਤੀਹ ਇਹਨਾਂ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਹੁਣ ਇਹਨਾਂ ਹੀ ਅੰਕਾਂ ਤੋਂ ਅਸੀਂ ਬਣਾਉਣੀ ਹੈ ਛੋਟੀ ਤੋਂ ਛੋਟੀ ਸੰਖਿਆ। ਹੁਣ ਇਹਦੇ ਲਈ ਸਭ ਤੋਂ ਛੋਟਾ ਅੱਖਰ ਸਭ ਤੋਂ ਪਹਿਲਾਂ ਲਿਖਣਾ ਹੈ। ਸਭ ਤੋਂ ਛੋਟੀ ਹੈ ਜ਼ੀਰੋ। ਜ਼ੀਰੋ ਕਦੇ ਵੀ ਪਹਿਲੇ ਸਥਾਨ ਤੇ ਨਹੀਂ ਆ ਸਕਦੀ ਕਿਉਂਕਿ ਜ਼ੀਰੋ ਕੋਈ ਸੰਖਿਆ ਨਹੀਂ ਹੁੰਦੀ। ਤਾਂ ਅਸੀਂ ਦੂਜਾ ਛੋਟਾ ਅੰਕ ਲਵਾਂਗੇ ਤਿੰਨ, ਦੂਜੇ ਸਥਾਨ ਤੇ ਲਵਾਂਗੇ ਜ਼ੀਰੋ, ਫਿਰ ਛੇ, ਸੱਤ ਨੌਂ। ਇਹ ਬਣ ਗਈ ਇਹਨਾਂ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ। ਹੁਣ ਅਸੀਂ ਇਹਨਾਂ ਦਾ ਪਤਾ ਕਰਨਾ ਹੈ ਅੰਤਰ। ਅੰਤਰ ਲਈ ਆਪਾਂ ਕਰਾਂਗੇ ਘਟਾਓ। ਇਹ ਬਣ ਜਾਏਗਾ ਦਸ, ਦਸ ਚੋਂ ਨੌਂ ਕੱਢੇ ਇੱਕ, ਇਹ ਰਹਿ ਜਾਏਗਾ ਦੋ, ਦੋ ਦਾ ਬਣ ਜਾਏਗਾ ਬਾਰਾਂ, ਬਾਰਾਂ ਚੋਂ ਸੱਤ ਕੱਢੇ ਪੰਜ, ਇਹ ਬਣ ਜਾਏਗਾ ਪੰਜ, ਪੰਦਰਾਂ, ਪੰਦਰਾਂ ਚੋਂ ਛੇ ਕੱਢੇ ਨੌਂ, ਇਹ ਰਹਿ ਜਾਏਗਾ ਛੇ, ਛੇ ਚੋਂ ਜ਼ੀਰੋ ਕੱਢੀ ਛੇ, ਨੌਂ ਚੋਂ ਤਿੰਨ ਕੱਢੇ ਛੇ, ਛਿਆਹਠ ਹਜ਼ਾਰ ਨੌਂ ਸੌ ਇਕਵੰਜਾ ਸਾਡਾ ਉੱਤਰ ਆਏਗਾ। ਅਗਲਾ ਸਵਾਲ ਹੈ ਅੱਜ ਆਪਣਾ, ਸੰਖਿਆ ਪੰਜ ਲੱਖ ਚੁਰਾਸੀ ਹਜ਼ਾਰ ਤਿੰਨ ਸੌ ਛਪੰਜਾ ਵਿੱਚ ਅੰਕ ਪੰਜ ਦੇ ਸਥਾਨਕ ਮੁੱਲਾਂ ਦਾ ਯੋਗ ਕੀ ਹੈ? ਸਾਡੀ ਸੰਖਿਆ ਸਾਨੂੰ ਦਿੱਤੀ ਹੈ ਪੰਜ ਲੱਖ ਚੁਰਾਸੀ ਹਜ਼ਾਰ ਤਿੰਨ ਸੌ ਛਪੰਜਾ। ਇਹ ਸੰਖਿਆ ਸਾਨੂੰ ਦਿੱਤੀ ਹੈ, ਸੰਖਿਆ ਦੇ ਵਿੱਚ ਪੰਜ ਦੇ ਸਥਾਨਕ ਮੁੱਲਾਂ ਦਾ ਯੋਗ ਦੱਸਣਾ ਕੀ ਹੈ। ਦੋ ਵਾਰ ਪੰਜ ਆਇਆ ਹੋਇਆ ਇਹਦੇ ਵਿੱਚ, ਪੰਜ ਦੇ ਸਥਾਨਕ ਮੁੱਲਾਂ ਨੂੰ ਲੈਣਾ ਹੈ ਤੇ ਉਹਨਾਂ ਦਾ ਯੋਗ ਤੋਂ ਭਾਵ ਹੈ ਜੋੜ ਕਰਨਾ ਹੈ, ਜੋੜ ਕਿੰਨਾ ਹੈ। ਸਭ ਤੋਂ ਪਹਿਲਾਂ ਇਹਦਾ ਇਹ ਪੰਜ ਲੱਖ ਹੈ, ਬੋਲਦੇ ਆ ਨਾ ਅਸੀਂ ਪੰਜ ਲੱਖ ਪੜ੍ਹਦੇ ਹੋਏ, ਜਦੋਂ ਅਸੀਂ ਬੋਲਦੇ ਆ ਤਾਂ ਉਵੇਂ ਹੀ ਅਸੀਂ ਲਿਖ ਲੈਣਾ ਪੰਜ ਲੱਖ, ਇਹ ਇਹਦਾ ਸਥਾਨਕ ਮੁੱਲ ਹੈ। ਤੇ ਹੁਣ ਦੂਜਾ ਪੰਜ ਕਿਹੜੇ ਸਥਾਨ ਤੇ ਹੈ? ਦਹਾਈ ਦੇ ਸਥਾਨ ਤੇ, ਪੰਜਾਹ ਛੇ ਛਪੰਜਾ, ਪੰਜਾਹ ਤੇ, ਤਾਂ ਦੂਜੇ ਪੰਜ ਦਾ ਸਥਾਨਕ ਮੁੱਲ ਹੋ ਗਿਆ ਪੰਜਾਹ। ਇਹਨਾਂ ਦਾ ਯੋਗ, ਯੋਗ ਤੋਂ ਭਾਵ ਹੈ ਜੋੜ ਕਰਨਾ ਇਹਨਾਂ ਦਾ, ਜ਼ੀਰੋ ਪੰਜ ਜ਼ੀਰੋ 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 ਪੰਜ, ਪੰਜ ਲੱਖ ਪੰਜਾਹ, ਇਹ ਸੰਖਿਆ ਦੇ ਪੰਜ ਦੇ ਸਥਾਨਕ ਮੁੱਲਾਂ ਦਾ ਯੋਗ ਹੈ। ਅ, ਅਗਲਾ ਸਵਾਲ ਹੈ ਸਾਡਾ, ਸਾਨੂੰ ਅੰਕ ਦਿੱਤੇ ਨੇ, ਅੰਕਾਂ ਪੰਜ, ਇੱਕ ਅਤੇ ਛੇ ਵਿੱਚ ਕਿਸੇ ਵੀ ਅੰਕਾਂ ਨੂੰ ਦੋ ਦੋ ਵਾਰ ਪ੍ਰਯੋਗ ਕਰਕੇ ਪੰਜ ਅੰਕਾਂ ਦੀ ਬਣਨ ਵਾਲੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? ਹੁਣ ਪਿਆਰੇ ਬੱਚਿਓ, ਸਾਨੂੰ ਸਿਰਫ ਤਿੰਨ ਅੰਕ ਦਿੱਤੇ ਹਨ, ਪੰਜ, ਇੱਕ ਤੇ ਛੇ। ਇਹਨੂੰ ਅਸੀਂ ਕਿਸੇ ਵੀ ਅੰਕਾਂ ਨੂੰ ਦੋ ਦੋ ਵਾਰ ਵਰਤੋਂ ਵਿੱਚ ਲਿਆ ਸਕਦੇ ਹਾਂ, ਭਾਵ ਦੋ ਤੋਂ ਵੱਧ ਵਾਰ ਨਹੀਂ ਲਿਆ ਸਕਦੇ, ਤੇ ਪੰਜ ਅੰਕਾਂ ਦੀ ਅਸੀਂ ਸੰਖਿਆ ਬਣਾਉਣੀ ਹੈ, ਤੇ ਉਹ ਵੀ ਛੋਟੀ, ਛੋਟੀ ਤੋਂ ਛੋਟੀ, ਛੋਟੀ ਤੋਂ ਛੋਟੀ ਸੰਖਿਆ ਬਣਾਉਣ ਵਾਸਤੇ ਸਾਡਾ ਫਾਰਮੂਲਾ ਕੀ ਹੈ? ਅਸੀਂ ਸਭ ਤੋਂ ਪਹਿਲਾਂ ਸਭ ਤੋਂ ਛੋਟੇ ਅੰਕ ਨੂੰ ਲੈਂਦੇ ਹਾਂ। ਸਭ ਤੋਂ ਛੋਟਾ ਅੰਕ ਹੈ ਇੱਕ, ਇੱਕ ਨੂੰ ਅਸੀਂ ਦੋ ਵਾਰ ਪ੍ਰਯੋਗ ਵਿੱਚ ਲਿਆਤਾ, ਕਿਉਂਕਿ ਦੋ ਵਾਰ ਦੀ ਸਾਡੀ ਕੰਡੀਸ਼ਨ ਲੱਗੀ ਹੋਈ ਹੈ ਵੀ ਦੋ ਤੋਂ ਵੱਧ ਵਾਰ ਅਸੀਂ ਵਰਤੋਂ ਵਿੱਚ ਨਹੀਂ ਲਿਆ ਸਕਦੇ। ਤੇ ਉਸ ਤੋਂ ਬਾਅਦ ਹੈਗਾ ਸਾਡਾ ਪੰਜ, ਛੋਟਾ ਅੰਕ ਦੇਖਣਾ ਅਸੀਂ, ਪੰਜ ਨੂੰ ਫੇਰ ਅਸੀਂ ਦੋ ਵਾਰ ਲਿਆਤਾ, ਫਿਰ ਸਾਡਾ ਇੱਕ ਅੰਕ ਰਹਿ ਗਿਆ ਛੇ। ਪੰਜ ਅੰਕਾਂ ਦੀ ਜਿਹੜੀ ਸਾਡੀ ਸੰਖਿਆ ਬਣੀ ਹੈ ਗਿਆਰਾਂ ਹਜ਼ਾਰ ਪੰਜ ਸੌ ਛਪੰਜਾ, ਇਹ ਸਾਡੀ ਸੰਖਿਆ ਬਣੀ ਹੈ। ਅਗਲਾ ਸਵਾਲ ਹੈ ਸਾਡਾ, ਸਾਨੂੰ ਇੱਕ ਲੜੀ ਦਿੱਤੀ ਹੋਈ ਹੈ ਨੌਂ, ਤੇਰਾਂ, ਸਤਾਰਾਂ, ਇੱਕੀ, ਪੱਚੀ ਵਿੱਚ ਅਗਲੀ ਸੰਖਿਆ ਕੀ ਹੋਏਗੀ? ਕੀ ਕੀ ਹੈ? ਨੌਂ, ਤੇਰਾਂ, ਸਤਾਰਾਂ, ਇੱਕੀ, ਪੱਚੀ। ਇਸ ਤੋਂ ਅਗਲਾ ਅਸੀਂ ਦੱਸਣਾ ਕੀ ਆਵੇਗਾ। ਇਹਨੂੰ ਕਰਨ ਲਈ ਸਭ ਤੋਂ ਪਹਿਲਾਂ ਇਹਨਾਂ ਦਾ ਅਸੀਂ ਸੰਬੰਧ ਬਣਾ ਕੇ ਦੇਖਦੇ ਹਾਂ। ਇਹਨਾਂ ਦਾ ਆਪਸ ਦੇ ਵਿੱਚ ਵੀ ਨੌਂ ਦੇ ਵਿੱਚ ਅਸੀਂ ਚਾਰ ਜੋੜੇ ਤੇਰਾਂ, ਤੇਰਾਂ ਦੇ ਵਿੱਚ ਚਾਰ ਜੋੜੇ ਸਤਾਰਾਂ, ਸਤਾਰਾਂ 'ਚ ਚਾਰ ਜੋੜੇ ਇੱਕੀ, ਇੱਕੀ 'ਚ ਚਾਰ ਜੋੜੇ ਪੱਚੀ, ਪੱਚੀ ਦੇ ਵਿੱਚ ਜਦੋਂ ਚਾਰ ਨੂੰ ਜੋੜਾਂਗੇ ਤਾਂ ਸਾਡਾ ਉੱਤਰ ਆਏਗਾ ਉਨੱਤੀ। ਇਸ ਤਰ੍ਹਾਂ ਇਹ ਜਿਹੜੀ ਲੜੀ ਹੈ, ਸ਼੍ਰੇਣੀ ਹੈ, ਇਹ ਪੂਰੀ ਹੋ ਜਾਵੇਗੀ। ਪਿਆਰੇ ਬੱਚਿਓ, ਸਵਾਲ ਸਾਰੇ ਹੀ ਨਵੋਦਿਆ ਦੇ ਵਿੱਚ ਲਗਭਗ ਪੰਜਵੀਂ ਦੀ ਕਿਤਾਬ ਦੇ ਵਿੱਚੋਂ, ਗਣਿਤ ਦੇ ਵਿੱਚੋਂ ਹੀ ਆਉਂਦੇ ਹਨ, ਪਰ ਥੋੜੀ ਜਿਹਾ ਕਈ ਵਾਰੀ ਉਲਝਣ ਹੁੰਦੀ ਹੈ ਤੇ ਉਸ ਉਲਝਣ ਨੂੰ ਅਸੀਂ ਸਵਾਲ ਨੂੰ ਇੱਕ ਜਾਂ ਦੋ ਵਾਰ ਪੜ੍ਹ ਕੇ ਕੱਢ ਸਕਦੇ ਹਾਂ। ਜਦੋਂ ਸਾਨੂੰ ਇੱਕ ਵਾਰ ਸਮਝ ਚ ਆ ਗਿਆ ਤਾਂ ਸਾਨੂੰ ਵਾਰ-ਵਾਰ ਕੋਈ ਜ਼ਰੂਰਤ ਨਹੀਂ ਪੈਣੀ। ਸਵਾਲਾਂ ਨੂੰ ਸਮਝਣ ਦੀ ਬਹੁਤ ਲੋੜ ਪੈਂਦੀ ਹੈ। ਜਿਸ ਤਰ੍ਹਾਂ ਸਾਡੀ ਅਗਲੀ ਰਕਮ ਹੈ, ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਜਿਨ੍ਹਾਂ ਦੇ ਸਾਰੇ ਅੰਕ ਭਿੰਨ ਹੋਣ ਦਾ ਅੰਤਰ ਪਤਾ ਕਰੋ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ, ਹੁਣ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਹੈ ਅਸੀਂ ਅਸੀਂ ਵੱਡੀ ਵੱਡਾ ਅੱਖਰ ਲੈ ਲੈਣੇ ਆ, ਸਭ ਤੋਂ ਵੱਡਾ ਅੰਕ ਲੈ ਲੈਣੇ ਆ ਅਸੀਂ ਨੌਂ, ਅੱਠ, ਸੱਤ, ਛੇ, ਪੰਜ। ਸਾਡੀ ਵੱਡੀ ਤੋਂ ਵੱਡੀ ਸੰਖਿਆ ਬਣ ਗਈ ਅਠਾਨਵੇਂ ਹਜ਼ਾਰ ਸੱਤ ਸੌ ਪੈਂਹਠ। ਵੱਡੇ ਅੱਖਰ ਲੈ ਲਏ ਅਸੀਂ, ਸਾਰੇ ਦੇ ਸਾਰੇ ਵੱਡੇ ਅੰਕ ਲੈ ਲਏ ਨੇ ਅਸੀਂ। ਹੁਣ ਅਸੀਂ ਸਭ ਤੋਂ ਛੋਟੇ ਅੰਕ ਲੈ ਲੈਣੇ ਆ। ਸਭ ਤੋਂ ਛੋਟਾ ਅੰਕ ਸਾਡੇ ਕੋਲ ਹੁੰਦਾ ਜ਼ੀਰੋ, ਪਰ ਜ਼ੀਰੋ ਸੰਖਿਆ ਨਹੀਂ ਹੁੰਦੀ। ਅਸੀਂ ਇੱਕ ਲੈ ਲੈਣੇ ਆ, ਇੱਕ, ਜ਼ੀਰੋ, ਜ਼ੀਰੋ ਨੂੰ ਅਸੀਂ ਦੂਜੇ ਨੰਬਰ ਤੇ ਲੈ ਲੈਣੇ ਆ, ਦੋ, ਤਿੰਨ, ਚਾਰ। ਇਹ ਅਸੀਂ ਛੋਟੇ ਅੰਕ ਲੈ ਲਏ। ਸਾਰੇ ਦੇ ਸਾਰੇ ਅੰਕ ਇੱਕ ਦੂਜੇ ਨਾਲੋਂ ਭਿੰਨ ਨੇ, ਕੋਈ ਵੀ ਅੰਕ ਇੱਕ ਦੂਜੇ ਨਾਲ ਨਹੀਂ ਹੈਗਾ, ਜਿਵੇਂ ਸਾਡੇ ਸਵਾਲ ਦੇ ਵਿੱਚ ਸਾਨੂੰ ਕਿਹਾ ਗਿਆ, ਜਿਵੇਂ ਸਾਨੂੰ ਦਿੱਤਾ ਗਿਆ। ਹੁਣ ਅਸੀਂ ਇਹਦਾ ਪਤਾ ਕਰਨਾ ਹੈ ਅੰਤਰ। ਅੰਤਰ ਦਾ ਮਤਲਬ ਹੁੰਦਾ ਘਟਾਓ। ਅਸੀਂ ਘਟਾਓ ਕਰ ਲੈਂਦੇ ਆ। ਪੰਜ ਦੇ ਵਿੱਚੋਂ ਚਾਰ ਘਟਾਏ ਇੱਕ, ਛੇ ਦੇ ਵਿੱਚੋਂ ਤਿੰਨ ਘਟਾਏ ਤਿੰਨ, ਸੱਤ ਦੇ ਵਿੱਚੋਂ ਦੋ ਘਟਾਏ ਪੰਜ, ਅੱਠ ਦੇ ਵਿੱਚੋਂ ਜ਼ੀਰੋ ਘਟਾਈ ਅੱਠ, ਨੌਂ ਦੇ ਵਿੱਚੋਂ ਇੱਕ ਘਟਾਇਆ ਅੱਠ। ਸਾਡਾ ਉੱਤਰ ਆ ਗਿਆ ਅਠਾਸੀ ਹਜ਼ਾਰ ਪੰਜ ਸੌ ਇਕੱਤੀ। ਅਗਲਾ ਸਵਾਲ ਹੈ, ਬੜਾ ਸੌਖਾ ਹੈ, ਪਰ ਰਕਮ ਦੇ ਵਿੱਚ ਉਹੀ ਗੱਲ ਹੈ ਵੀ ਕਈ ਵਾਰ ਥੋੜੀ ਜਿਹੀ ਉਲਝਣ ਹੁੰਦੀ ਹੈ। ਜਿਵੇਂ ਇਹ ਸਵਾਲ ਹੈ, ਭਿੰਨ ਭਿੰਨ ਅੰਕਾਂ ਦੀ ਵਰਤੋਂ ਕਰਕੇ ਚਾਰ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਜਿਸ ਵਿੱਚ ਨੌਂ ਦਹਾਈ ਦੇ ਸਥਾਨ ਤੇ ਹੋਵੇ। ਹੁਣ ਇਹਦੇ ਵਿੱਚ ਇੱਕ ਕੰਡੀਸ਼ਨ ਹੋਰ ਲਾਤੀ ਨਾਲ ਵੀ ਚਾਰ ਅੰਕ ਹੋਣ, ਚਾਰੇ ਅਲੱਗ-ਅਲੱਗ ਹੋਣ ਤੇ ਜਿਹੜਾ ਨੌਂ ਹੈ ਉਹ ਦਹਾਈ ਦੇ ਸਥਾਨ ਤੇ ਵੀ ਹੋਵੇ। ਹੁਣ ਚਾਰ ਅੰਕ ਬਹੁਤ ਸਾਰੇ ਹੋ ਸਕਦੇ ਨੇ, ਕਿਉਂਕਿ ਦਸ ਅੰਕ ਨੇ ਸਾਡੇ ਲਈ ਜ਼ੀਰੋ ਤੋਂ ਲੈ ਕੇ ਨੌਂ ਤੱਕ। ਇਸ ਲਈ ਇਸ ਨੂੰ ਕਰਨ ਲਈ ਅਸੀਂ ਇਹਦੇ ਆਪਸ਼ਨ ਦੇਖਾਂਗੇ, ਜਿਹੜੇ ਸਾਨੂੰ ਵਿਕਲਪ ਦਿੱਤੇ ਹੋਏ ਨੇ ਉਹ ਦੇਖਾਂਗੇ। ਸਾਨੂੰ ਵਿਕਲਪ ਦਿੱਤੇ ਹੋਏ ਨੇ ਇੱਕ ਹਜ਼ਾਰ ਦੋ ਸੌ ਨੱਬੇ, ਇੱਕ ਹਜ਼ਾਰ ਬਾਨਵੇਂ, ਦੋ ਹਜ਼ਾਰ ਇਕਾਨਵੇਂ, ਤੇ ਦੋ ਹਜ਼ਾਰ ਇੱਕ ਸੌ ਨੱਬੇ। ਹੁਣ ਸਾਡੀ ਜਿਹੜੀ ਸ਼ਰਤ ਸੀ, ਸ਼ਰਤ ਸੀ ਵੀ ਦਹਾਈ ਦੇ ਸਥਾਨ ਤੇ ਨੌਂ ਹੋਣਾ ਚਾਹੀਦਾ। ਹੁਣ ਆਪਾਂ ਨੌਂ ਦੇਖੀਏ ਤੇ ਇੱਕ ਸਾਰੇ ਅੱਖਰ ਭਿੰਨ ਹੋਣੇ ਚਾਹੀਦੇ ਨੇ, ਜਿੰਨੇ ਵੀ ਅੰਕ ਨੇ ਉਹ ਭਿੰਨ ਹੋਣੇ ਚਾਹੀਦੇ ਨੇ। ਅਸੀਂ ਚਾਰੇ ਵਿਕਲਪ ਦੇਖੇ, ਚਾਰੇ ਵਿਕਲਪਾਂ ਦੇ ਵਿੱਚ ਅੰਕ ਨੇ ਜਿਹੜੇ ਉਹ ਭਿੰਨ ਨੇ, ਕੋਈ ਵੀ ਅੰਕ ਦੁਹਰਾਇਆ ਨਹੀਂ ਗਿਆ। ਤੇ ਦਹਾਈ ਦੇ ਸਥਾਨ ਤੇ ਨੌਂ, ਸਾਰਿਆਂ ਦੀ ਦਹਾਈ ਦੇ ਸਥਾਨ ਤੇ ਨੌਂ ਹੈ। ਤਾਂ ਇਹਦਾ ਸਭ ਤੋਂ ਸੌਖਾ ਤਰੀਕਾ ਕੀ ਹੈ? ਅਸੀਂ ਸਭ ਤੋਂ ਛੋਟੀ ਸੰਖਿਆ ਪਤਾ ਕਰਨੀ ਹੈ ਤਾਂ ਇਹਨਾਂ ਦੇ ਵਿੱਚੋਂ ਹੀ ਸਭ ਤੋਂ ਛੋਟੀ ਸੰਖਿਆ ਦੇਖ ਲਓ ਕਿਹੜੀ ਹੈ। ਇਹਨਾਂ ਦੇ ਵਿੱਚੋਂ ਸਭ ਤੋਂ ਛੋਟੀ ਸੰਖਿਆ, ਜਿਵੇਂ ਆਪਾਂ ਸਭ ਤੋਂ ਪਹਿਲਾਂ ਪਹਿਲੇ ਅੰਕ ਦਾ ਸਥਾਨਕ ਮੁੱਲ ਦੇਖਦੇ ਹਾਂ, ਇਹ ਦੋ ਹਜ਼ਾਰ ਹੈ, ਇਹ ਦੋ ਹਜ਼ਾਰ ਹੈ, ਇਹ ਦੋ ਸੰਖਿਆਵਾਂ ਆ ਗਈਆਂ, ਇੱਕ ਇੱਕ, ਇਹ ਸਭ ਤੋਂ ਛੋਟੇ ਨੇ। ਫਿਰ ਅਸੀਂ ਉਸ ਤੋਂ ਅਗਲਾ ਸੈਂਕੜੇ ਵਾਲਾ ਅੰਕ ਦੇਖਾਂਗੇ, ਇਹ ਦੋ ਹੈ, ਇਹ ਜ਼ੀਰੋ ਹੈ। ਤਾਂ ਕਰਕੇ ਆਹ ਸੰਖਿਆ ਜਿਹੜੀ ਬੀ ਆਪਸ਼ਨ ਸਾਡਾ ਸਹੀ ਉੱਤਰ ਹੈ, ਕਿਉਂਕਿ ਇਹ ਸੰਖਿਆ ਇਹਨਾਂ ਵਿੱਚ ਸਭ ਤੋਂ ਛੋਟੀ ਹੈ। ਹੇਠ ਲਿਖਿਆ ਵਿੱਚੋਂ ਕਿਹੜੀ ਸੰਖਿਆ ਸਭ ਤੋਂ ਵੱਡੀ ਹੈ? ਇਹਦੇ ਲਈ ਸਾਨੂੰ ਚਾਰੇ ਆਪਸ਼ਨ ਹੈ ਜਿਹੜੇ ਵਿਕਲਪ ਨੇ ਉਹ ਦੇਖਣੇ ਪੈਣਗੇ। ਪਹਿਲਾ ਵਿਕਲਪ ਹੈ ਛਿਹੱਤਰ ਹਜ਼ਾਰ ਸਤਵੰਜਾ, ਦੂਜਾ ਵਿਕਲਪ ਹੈ ਛਿਹੱਤਰ ਹਜ਼ਾਰ ਪੰਜ ਸੌ ਸੱਤ, ਤੀਜਾ ਵਿਕਲਪ ਹੈ ਸੱਤਰ ਹਜ਼ਾਰ ਛੇ ਸੌ ਸਤਵੰਜਾ ਤੇ ਚੌਥਾ ਵਿਕਲਪ ਹੈ ਸਤੱਤਰ ਹਜ਼ਾਰ ਪੰਜ ਸੌ ਸੱਠ। ਪਿਆਰੇ ਬੱਚਿਓ, ਕਈ ਵਾਰੀ ਉਲਝਾਣਾ ਚਾਹੁੰਦਾ ਹੁੰਦਾ ਹੈ ਜਿਹੜਾ ਵੀ ਕੋਈ ਵਿਦਵਾਨ ਇਸ ਪੇਪਰ ਨੂੰ ਸੈੱਟ ਕਰਦਾ ਹੈ। ਲਗਭਗ ਸਾਰੇ ਦੇ ਸਾਰੇ ਅੰਕ ਉਹੀ ਲਏ ਹਨ, ਇਹਨਾਂ ਦੇ ਵਿੱਚੋਂ ਅਸੀਂ ਵੱਡੀ ਸੰਖਿਆ ਨੂੰ ਪਤਾ ਕਰਨਾ ਹੈ, ਪਰ ਆਪਾਂ ਤਾਂ ਆਪਣੇ ਨਿਯਮਾਂ ਅਨੁਸਾਰ ਹੀ ਚੱਲਣਾ ਹੈ। ਵੱਡੀ ਸੰਖਿਆ ਲਈ ਸਭ ਤੋਂ ਪਹਿਲਾਂ ਸਭ ਤੋਂ ਪਹਿਲਾ ਅੰਕ ਅਸੀਂ ਵੇਖਦੇ ਹਾਂ, ਇਹ ਸੱਤ ਹੈ। ਫਿਰ ਇਸ ਤੋਂ ਅੱਗੇ ਇੱਕ ਛੇ ਛੇ ਜ਼ੀਰੋ ਸੱਤ, ਆ ਵੱਡਾ ਹੈ ਸੱਤ, ਇਸ ਕਾਰਨ ਡੀ ਸੰਖਿਆ ਸਭ ਤੋਂ ਵੱਡੀ ਸੰਖਿਆ ਹੈ। ਪਿਛਲੇ ਅੰਕਾਂ ਨੂੰ ਚੈੱਕ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਡੀ ਸੰਖਿਆ ਸਭ ਤੋਂ ਵੱਡੀ ਸੰਖਿਆ ਹੈ। ਪਿਆਰੇ ਬੱਚਿਓ, ਆਪਣਾ ਅਗਲਾ ਸਵਾਲ ਹੈ, ਇਹ ਸੀਰੀਜ਼ ਦਾ ਲੜੀ ਦਾ। ਲੜੀ ਦੇ ਵਿੱਚ ਸਾਨੂੰ ਕੁਝ ਸੰਖਿਆਵਾਂ ਦਿੱਤੀਆਂ ਨੇ, ਅਗਲਾ ਖਾਲੀ ਪਦ ਅਸੀਂ ਭਰਨਾ ਹੈ। ਇਹ ਸਾਨੂੰ ਦਿੱਤਾ ਹੈ ਛੇ, ਨੌਂ, ਤੇਰਾਂ, ਅਠਾਰਾਂ, ਚੌਵੀ, ਇਕੱਤੀ ਤੇ ਅਗਲਾ ਅਸੀਂ ਦੱਸਣਾ ਕੀ ਆਏਗਾ।
ਤਾਂ ਪਿਆਰੇ ਬੱਚਿਓ, ਇਹਨੂੰ ਸਮਝਣਾ ਹੈ, ਇਹਨੂੰ ਦੇਖਣਾ ਹੈ। ਤਾਂ ਦੇਖ ਸਮਝ ਕੇ ਕੀ ਹੈ, ਆਪਾਂ ਦੇਖਣਾ ਹੈ। ਇੱਥੇ ਹੈਗਾ ਤਿੰਨ ਦਾ ਫਰਕ। ਛੇ ਦੇ ਵਿੱਚ ਤਿੰਨ ਜੋੜਾਂਗੇ, ਨੌਂ ਬਣ ਜਾਏਗਾ। ਨੌਂ ਦੇ ਵਿੱਚ ਚਾਰ ਜੋੜਾਂਗੇ, ਤੇਰਾਂ ਬਣ ਜਾਏਗਾ। ਤੇਰਾਂ ਦੇ ਵਿੱਚ ਪੰਜ ਜੋੜਾਂਗੇ, ਅਠਾਰਾਂ ਬਣ ਜਾਏਗਾ। ਅਠਾਰਾਂ ਦੇ ਵਿੱਚ ਛੇ ਜੋੜਾਂਗੇ, ਚੌਵੀ। ਚੌਵੀ ਦੇ ਵਿੱਚ ਸੱਤ ਜੋੜਾਂਗੇ, ਇਕੱਤੀ। ਹੁਣ ਇਕੱਤੀ ਦੇ ਵਿੱਚ ਆਪਾਂ ਅੱਠ ਜੋੜਨੇ ਨੇ। ਇਕੱਤੀ ਤੇ ਅੱਠ ਉਨਤਾਲੀ। ਇਹਦਾ ਅਗਲਾ ਅਗਲੀ ਸੰਖਿਆ ਕੀ ਹੋਏਗੀ? ਉਨਤਾਲੀ। ਸਾਡਾ ਅ, ਅਗਲਾ ਸਵਾਲ ਹੈ, ਅੰਕ ਸਾਨੂੰ ਦਿੱਤੇ ਹੋਏ ਨੇ, ਅੰਕ ਅੱਠ ਜ਼ੀਰੋ ਤਿੰਨ ਨੌਂ ਅਤੇ ਪੰਜ ਤੋਂ ਪੰਜ ਦੀ ਵਰਤੋਂ ਨਾਲ ਬਣਨ ਵਾਲੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਵਿਖਮ ਸੰਖਿਆ ਕਿਹੜੀ ਹੁੰਦੀ ਹੈ? ਵਿਖਮ, ਪਿਆਰੇ ਬੱਚੇ, ਹੁੰਦੀ ਹੈ ਟਾਂਕ ਸੰਖਿਆ। ਸਾਨੂੰ ਅੰਕ ਦਿੱਤੇ ਹੋਏ ਨੇ, ਸਾਨੂੰ ਅੰਕ ਦਿੱਤੇ ਨੇ ਅੱਠ ਜ਼ੀਰੋ ਤਿੰਨ ਨੌਂ ਤੇ ਪੰਜ। ਤਿੰਨ ਨੌਂ ਪੰਜ ਦੀ ਵਰਤੋਂ ਕਰਕੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਵਿਖਮ ਸੰਖਿਆ ਅਸੀਂ ਬਣਾਉਣੀ ਹੈ। ਵਿਖਮ ਸੰਖਿਆ ਅਸੀਂ ਇਹਨਾਂ ਦੀ ਬਣਾਉਣੀ ਹੈ। ਵਿਖਮ ਸੰਖਿਆ ਸਾਡੀ ਹੁੰਦੀ ਹੈ ਟਾਂਕ ਸੰਖਿਆ ਤੇ ਬਣਾਉਣੀ ਹੈ ਅਸੀਂ ਵੱਡੀ ਤੋਂ ਵੱਡੀ। ਜਦੋਂ ਵੱਡੀ ਤੋਂ ਵੱਡੀ ਬਣਾਉਣੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਵੱਡੇ ਅੱਖਰ ਨੂੰ ਪਹਿਲਾਂ ਲੈਂਦੇ ਹਾਂ ਨੌਂ, ਫਿਰ ਅਸੀਂ ਲਵਾਂਗੇ ਅੱਠ, ਫਿਰ ਅਸੀਂ ਲਵਾਂਗੇ ਪੰਜ, ਫਿਰ ਅਸੀਂ ਲਵਾਂਗੇ ਤਿੰਨ, ਫਿਰ ਅਸੀਂ ਲਵਾਂਗੇ ਜ਼ੀਰੋ। ਹੁਣ ਜ਼ੀਰੋ ਨੂੰ ਦੇਖੀਏ ਤਾਂ ਜ਼ੀਰੋ ਹੈ ਜਿਹੜਾ ਜਦੋਂ ਐਂਡ ਤੇ ਆ ਜਾਂਦਾ ਹੈ, ਅਖੀਰਲੇ ਅੰਕ ਦੇ ਸਥਾਨ ਤੇ ਆ ਜਾਂਦਾ ਹੈ, ਇਕਾਈ ਦੇ ਸਥਾਨ ਤੇ, ਤਾਂ ਜਿਹੜੀ ਸਾਡੀ ਸੰਖਿਆ ਇਹ ਜਿਸਤ ਬਣ ਜਾਂਦੀ ਹੈ, ਜਿਸਤ। ਤੇ ਅਸੀਂ ਬਣਾਉਣੀ ਹੈ ਵਿਖਮ ਸੰਖਿਆ, ਜਿਹਨੂੰ ਅਸੀਂ ਕਹਿੰਦੇ ਆ ਟਾਂਕ ਸੰਖਿਆ। ਤਾਂ ਟਾਂਕ ਲਈ ਅਸੀਂ ਇਹਨੂੰ ਬਦਲ ਦਿਆਂਗੇ, ਜ਼ੀਰੋ ਨੂੰ ਅਸੀਂ ਅੱਗੇ ਲੈ ਆਵਾਂਗੇ, ਨੌਂ ਅੱਠ ਪੰਜ ਜ਼ੀਰੋ ਤਿੰਨ। ਸਾਡਾ ਉੱਤਰ ਕੀ ਹੋਏਗਾ? ਅਠਾਨਵੇਂ ਹਜ਼ਾਰ ਪੰਜ ਸੌ ਤਿੰਨ।
ਬਹੁਤ ਧੰਨਵਾਦ ਬੱਚਿਓ, ਉਮੀਦ ਕਰਦਾ ਹਾਂ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਵੇਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।